ਅੱਜ ਸਮਾਣਾ ਦੇ ਫਾਇਰ ਬ੍ਰਿਗੇਡ ਕਰਮਚਾਰੀਆਂ ਵੱਲੋਂ ਪਿਛਲੇ ਸਮੇਂ ਦੌਰਾਨ ਮੁੰਬਈ ਬੰਦਰਗਾਹ ਤੇ ਸ਼ਹੀਦ ਹੋਏ ਫਾਇਰ ਕਰਮਚਾਰੀਆਂ ਦੀ ਯਾਦ 'ਚ ਹਰ ਸਾਲ ਮਨਾਏ ਜਾਣ ਵਾਲੇ ਫਾਇਰ ਸੇਫਟੀ ਸੁਰੱਖਿਆ ਹਫ਼ਤੇ ਦੇ ਤਹਿਤ ਫਾਇਰ ਅਫਸਰ ਸਮਾਣਾ ਲਵ ਕੁਸ਼ ਦੀ ਅਗਵਾਈ ਵਿੱਚ ਫਾਇਰ ਕਰਮਚਾਰੀਆਂ ਨੇ ਸ਼ਹਿਰ ਵਿੱਚ ਫਲਾਇੰਗ ਮਾਰਚ ਕੱਢ ਕੇ ਲੋਕਾਂ ਨੂੰ ਅੱਗ ਤੋਂ ਬਚਾਅ ਲਈ ਜਾਗਰੂਕ ਕੀਤਾ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਫਾਇਰ ਅਧਿਕਾਰੀ ਲਵ ਕੁਸ਼ ਨੇ ਦੱਸਿਆ ਕਿ ਅੱਗ ਦੀ ਇੱਕ ਛੋਟੀ ਜਿਹੀ ਚੰਗਿਆੜੀ ਲਾਪਰਵਾਹੀ ਕਾਰਨ ਵੱਡਾ ਹਾਦਸਾ ਵਾਪਰ ਸਕਦਾ ਹੈ। ਇਸੇ ਪ੍ਰਕਾਰ 14 ਅਪ੍ਰੈਲ 1944 ਵਿੱਚ ਮੁੰਬਈ ਬੰਦਰਗਾਹ ਤੇ ਇੱਕ ਬੇੜੇ ਤੇ ਲੱਗੀ ਅੱਗ ਨੂੰ ਕਾਬੂ ਕਰਦੇ ਸਮੇਂ ਬੇੜੇ 'ਚ ਹੋਏ ਬਲਾਸਟ ਨਾਲ ਸੈਂਕੜੇ ਲੋਕਾਂ ਤੋਂ ਇਲਾਵਾ 66 ਫਾਇਰਮੈਨ ਤੇ ਅਫਸਰ ਸ਼ਹੀਦ ਹੋ ਗਏ ਸਨ, ਜਿਨ੍ਹਾਂ ਨੂੰ ਅੱਜ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਇਸ ਮੌਕੇ ਉਹਨਾਂ ਨਾਲ ਕਮਲ ਕੁਮਾਰ, ਗੁਰਮੇਲ ਸਿੰਘ, ਹਰਵਿੰਦਰ ਸਿੰਘ, ਅਨਿਲ ਕੁਮਾਰ, ਗੁਰਵਿੰਦਰ ਸਿੰਘ, ਸਤਿਗੁਰ ਸਿੰਘ, ਹਰਦੀਪ ਸਿੰਘ, ਗੁਰਚੈਨ ਸਿੰਘ ਤੋਂ ਇਲਾਵਾ ਹੋਰ ਕਈ ਕਰਮਚਾਰੀ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
38 ਦੇ ਕਰੀਬ ਫਾਇਰਮੈਨ ਡਰਾਈਵਰ ਕੰਮ ਕਰ ਰਹੇ ਹਨ। ਇੱਕ ਗੱਡੀ ਸਾਡੀ ਢਾਬੀ ਗੁੱਜਰਾਂ ਕਿਸਾਨ ਧਰਨੇ ਦੇ ਉੱਤੇ ਲਗਾਤਾਰ 2 ਮਹੀਨਿਆਂ ਤੋਂ ਡਿਊਟੀ ਕਰ ਰਹੀ ਹੈ 24 ਘੰਟੇ। ਇੱਕ ਗੱਡੀ ਅਸੀਂ ਉਰੇ ਸਮਾਣੇ ਤੇ ਪਾਤੜਾਂ ਦੇ ਲਈ ਲਗਾ ਰੱਖੀ ਹੈ ਜੀ। ਲਗਭਗ ਇਸ ਸੀਜ਼ਨ ਦੇ ਦੌਰਾਨ ਅਸੀਂ 24 ਘੰਟੇ ਹੀ ਕੰਮ ਕਰਦੇ ਹਾਂ। ਸਾਰੇ ਮੁਲਾਜ਼ਮ, ਆਫ ਡਿਊਟੀ ਮੁਲਾਜ਼ਮਾਂ ਨੂੰ ਵੀ ਬੁਲਾਇਆ ਜਾਂਦਾ ਹੈ ਲੋੜ ਪੈਣ ਦੇ ਉੱਤੇ, ਤਾਂ ਜੋ ਲੋਕਾਂ ਦੇ ਜਾਨ ਮਾਲ ਦੀ ਵੱਧ ਤੋਂ ਵੱਧ ਅਸੀਂ ਰੱਖਿਆ ਕਰ ਸਕੀਏ।
24 ਘੰਟੇ ਡਿਊਟੀ ਹੁੰਦੀ ਤੁਹਾਡੇ ਕਰਮਚਾਰੀਆਂ ਦੀ? 24 ਘੰਟੇ?
24, ਫਿਲਹਾਲ ਸੀਜ਼ਨ ਦੇ ਵਿੱਚ ਅਸੀਂ 24 ਘੰਟੇ ਡਿਊਟੀ ਚਲਾ ਰੱਖੀ ਹੈ। ਆਫ ਡਿਊਟੀ ਵਾਲਿਆਂ ਨੂੰ ਵੀ ਅਸੀਂ ਡਿਊਟੀ ਤੇ ਬੁਲਾ ਲੈਂਦੇ ਹਾਂ ਜੇ ਜ਼ਰੂਰਤ ਹੁੰਦੀ ਹੈ।
कितनी घटनाएं आपके नोटिस में देश में हो जाती हैं इस तरह?
ਇਹ ਜੀ 1944 ਚ, ਸਨ 14 ਅਪ੍ਰੈਲ 1944 ਨੂੰ ਮੁੰਬਈ ਬੰਦਰਗਾਹ ਤੇ ਇੱਕ ਵਿਕਟੋਰੀਆ ਨਾਮਕ ਜਹਾਜ਼ ਸੀ, ਸਮੁੰਦਰੀ ਬੇੜਾ, ਜਿਹਦੇ 'ਚ ਸਾਡੇ 66 ਫਾਇਰਮੈਨ ਸ਼ਹੀਦ ਹੋ ਗਏ ਸੀ। ਅੱਗ ਲੱਗ ਗਈ ਸੀ ਉਹਦੇ 'ਚ ਤੇ ਅੱਗ ਇੰਨੀ ਭਿਅੰਕਰ ਸੀ ਕਿ ਉੱਥੇ ਸੈਂਕੜੋਂ ਲੋਕ ਜਿਹੜੇ ਸੀ, ਸੈਂਕੜੇ ਲੋਕਾਂ ਦੀ ਡੈਥ ਹੋਈ ਸੀ ਤੇ ਸਾਡੇ 66 ਫਾਇਰਮੈਨ ਸ਼ਹੀਦ ਹੋਏ ਸੀ, 66 ਫਾਇਰ ਫਾਈਟਰ।
इसके मनाने का मकसद है, ਕੀ ਸੰਦੇਸ਼ ਦਿੰਦੇ ਹੋ ਤੁਸੀਂ?
ਅਸੀਂ ਆਪਣੇ ਸ਼ਹੀਦਾਂ ਦੀ ਯਾਦ 'ਚ, ਜਿਹੜੇ ਸਾਡੇ ਫਾਇਰ ਫਾਈਟਰ ਸੀ, ਉਹਨਾਂ ਦੀ ਯਾਦ 'ਚ ਮਨਾਉਂਦੇ ਹਾਂ ਤੇ ਲੋਕਾਂ ਨੂੰ ਅੱਗ ਤੋਂ ਮਤਲਬ ਬਚਾਅ ਸੰਬੰਧੀ ਜਾਗਰੂਕ ਕਰਦੇ ਹਾਂ ਵੀ ਕਿਸ ਤਰ੍ਹਾਂ ਆਪਾਂ ਨੇ ਛੋਟੀ ਅੱਗ ਨੂੰ ਵੱਡੀ ਅੱਗ ਹੋਣ ਤੋਂ ਬਚਾਉਣਾ। ਜਿਹੜੀ ਛੋਟੀ ਅੱਗ ਹੈ, ਛੋਟੀ ਅੱਗ ਹੀ ਵੱਡੀ ਅੱਗ ਬਣਦੀ ਹੈ। ਉਸ ਤੋਂ ਹੀ ਅਸੀਂ ਮਤਲਬ ਉਹਨੂੰ ਛੋਟੀ ਅੱਗ ਨੂੰ ਹੀ ਕੰਟਰੋਲ ਕਰਨਾ ਤਾਂ ਕਿ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਣ।
ਲਵ ਜੀ, ਕਿੰਨੀ ਘਟਨਾਵਾਂ ਕੇ ਫਾਇਰ ਕਾਲ ਆਉਂਦੇ ਆ ਤੁਹਾਡੇ ਕੋਲ Samana ਪਾਤੜਾਂ ਦੇ ਵਿੱਚ?
ਸਾਡੇ Samana ਪਾਤੜਾਂ ਦੇ ਵਿੱਚ 100, 125 ਦੇ ਕਰੀਬ ਸਾਡੇ ਕੋਲ ਹਰ ਸਾਲ ਫਾਇਰ ਕਾਲਾਂ ਆਉਂਦੀਆਂ, ਜਿਹਦੇ 'ਚ ਅਸੀਂ ਪੂਰੀ ਮਿਹਨਤ ਨਾਲ ਸਾਡੇ ਫਾਇਰ ਫਾਈਟਰ ਕੰਮ ਕਰਦੇ ਆ ਤੇ ਮਤਲਬ ਲੋਕਾਂ ਦੀ ਮਾਲ ਜਾਨ ਦੀ ਰੱਖਿਆ ਕਰਦੇ ਆ।
ਠੀਕ।